ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਗੁਰ ਸਵਾਰੀ ਸਾ ਸੰਧੀ ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਦਾ ਸੁਕਾ ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਇਆ ਜਿਉ ਕਾ ਸੂਰਜ ਨਿਕਲਿਆ ਤਾਰੇ ਛਪ ਅੰਧੇਰ ਭਲੋਇਆ ਦੇ ਮਹਾਵਾਕ ਅਨਸਾਰ ਸੰਗਤ ਜੀ ਤਾਂਤਨ ਸੇ ਗੁਰੂ ਨਾਨਕ ਦੇਵ ਜੀ ਮਹਾਰਾਜ ਜਾਹਰ ਪੀਰ ਜਗਤ ਗੁਰੂ ਬਾਬਾ ਸਤਿਗੁਰਾਂ ਦਾ ਪ੍ਰਕਾਸ਼ ਗੁਰਪੁਰਬ ਜੋ 15 ਨਵੰਬਰ ਵਾਲੇ ਦਿਨ ਆ ਰਿਹਾ ਹੈ ਇਸ ਪਾਵਨ ਪ੍ਰਕਾਸ਼ ਗੁਰਪੁਰ ਨੂੰ ਮੁੱਖ ਰੱਖਦੇ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਸਾਖਸਰੀ ਕੇਸਗੜ ਸਾਹਿਬ ਦੇ ਸਮੂਹ ਪ੍ਰਬੰਧ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਮਿਤੀ 13 ਦਸੰਬਰ 2024 ਨੂੰ ਸਮਧੀ ਧੁਰ ਕੀ ਬਾਣੀ ਆਇ ਤੁ ਸਗਲੀਆਂ ਚਿੰਤਾ ਮਿਟਾਈ ਜੀ ਦੇ ਸ੍ਰੀ ਅਖੰਡ ਜਾਪ ਆਰੰਭ ਹੋਏ ਹਨ ਜਿਨ੍ਹਾਂ ਦੇ ਭੋਗ 15 ਤਰੀਕ ਵਾਲੇ ਦਿਨ ਪਾਏ ਜਾਣਗੇ ਮਹਾਨ ਨਗਰ ਕੀਰਤਨ ਜੋ ਕਿ ਖਾਲਸਾ ਸਕੂਲ ਤੋਂ ਆਰੰਭ ਹੋਵੇਗਾ ਤਕਰੀਬਨ 12:00 ਵਜੇ ਉਪਰੰਤ ਨਗਰ ਨਗਰ ਦੀਆਂ ਸ਼ਹਿਰ ਦੀਆਂ ਪ੍ਰਕਰਮਾਂ ਕਰਦਾ ਹੋਇਆ ਸ਼ਾਮ ਨੂੰ ਤੱਕ ਸ੍ਰੀ ਕੇਸਗੜ ਸਾਹਿਬੇ ਪਹੁੰਚੇਗਾ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿ ਸ਼ਾਹ ਹੈ ਪੰਜ ਪਿਆਰੇ ਸਹਿਬਾਨੇ ਦੀ ਅਗਵਾਹੀ ਵਿੱਚ ਸਮੂਹ ਸੰਗਤਾਂ ਪਾਵਨ ਸਥਾਨਾਂ ਤੇ ਪਹੁੰਚਣਗੀਆਂ ਸਾਡੀ ਉੱਥੇ ਹੀ 15 ਤਰੀਕ ਵਾਲੇ ਦਿਨ ਸ੍ਰੀ ਅਖੰਡ ਜਾਪ ਜੋ ਆਰੰਭ ਹੋਏ ਹਨ ਉਹਨਾਂ ਦੇ ਭੋਗ ਪਾਏ ਜਾਣਗੇ ਉਪਰੰਤ ਸਕੂਲੀ ਬੱਚਿਆਂ ਦੇ ਸਮਾਗਮ ਹੋਣਗੇ ਇਲਾਹੀ ਗੁਰਬਾਣੀ ਦੇ ਕੀਰਤਨ ਹੋਣਗੇ ਢਾਡੀ ਸਿੰਘਾਂ ਵੱਲੋਂ ਕਵੀਸ਼ਰੀ ਸਿੰਘਾਂ ਵੱਲੋਂ ਸਾਧੂ ਗੁਰਾਂ ਦੇ ਜੀਵਨ ਪ੍ਰਤੀ ਹਾਰਜਸ ਕੀਤੇ ਜਾਣਗੇ ਔਰ ਵਾਰਾਂ ਗਾਈਆਂ ਜਾਣਗੀਆਂ ਔਰ ਇਸ ਵਿੱਚ ਸਾਚੀ ਖਾਨ ਦੇ ਦਰਵਾਜ਼ਾ ਸਾਹਿਬ ਤੋਂ ਉਚੇਚੇ ਤੌਰ ਤੇ ਰਾਗੀ ਸਿੰਘ ਜੀ ਪਹੁੰਚ ਰਹੇ ਹਨ ਅਤੇ ਪੰਥ ਦੇ ਮਹਾਨ ਵਿਦਵਾਨ ਕਥਾਵਾਚਕ ਪਹੁੰਚ ਰਹੇ ਹਨ ਉਥੇ ਹੀ ਸਾਡੇ ਅਤੀਸਤ ਗੁਕਾਰ ਜੋ ਪ੍ਰধান ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਭਾਈ ਅਮਰਜੀਤ ਸਿੰਘ ਜੀ ਚਾਵਲਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਭਾਈ ਦਲਜੀਤ ਸਿੰਘ ਜੀ ਭਿੰਡਰ ਐਗਜ਼ੀਕਟਿਵ ਮੈਂਬਰ ਅਤੇ ਸਾਡੇ ਮੈਨੇਜਰ ਭਾਈ ਹਰਦੇਵ ਸਿੰਘ ਜੀ ਭਾਈ ਮਲਕੀਤ ਸਿੰਘ ਜੀ ਅਤੇ ਆਤੀ ਸਤਿਕਾਰਯੋਗ ਸਿੰਘ ਸਾਹਿਬ ਯਾਨੀ ਸੁਲਤਾਨ ਸਿੰਘ ਜੀ ਜ਼ਥੇਦਾਰ ਅਕਤਰੀ ਕੇਸਗੜ੍ਹ ਸਾਹਿਬ ਅਤੇ ਬੇਅੰਤ ਸੰਗਤਾਂ ਇਹਨਾਂ ਮਹਾਨ ਸੰਭਾਗਾਂ ਵਿੱਚ ਹਾਜ਼ਰੀਆਂ ਭਰ ਰਹੀਆਂ ਆਪ ਸਭ ਸੰਗਤਾਂ ਨੂੰ ਜਿ세 ਦਾਸ ਵੱਲੋਂ ਅਤੇ ਸਾਡੇ ਸਿੰਘ ਸਾਹਿਬ ਜੀ ਵੱਲੋਂ ਸਮੁੱਚੇ ਪ੍ਰਬੰਧ ਵੱਲੋਂ ਪਾਵਨ ਪ੍ਰਕਾਸ਼ ਗੁਰਪੋਵਡੀਆਂ ਬਹੁਤ ਬਹੁਤ ਵਧਾਈਆਂ ਦਿੱਤੀਆਂ ਦੀਆਂ ਹਨ ਉਥੇ ਆਪ ਸਭ ਸੰਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਆਪਣੇ ਕੰਮਾਂ ਕਰਨ ਨੂੰ ਸੰਕੋਚਦੇ ਹੋਏ ਇਹਨਾਂ ਮਹਾਨ ਗੁਰਮਤ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲਾ ਕਰੋ ਅਤੇ ਪਾਵਨ ਸਥਾਨਾਂ ਤੇ ਖੰਡੇ ਵਾਟੇ ਦਾ ਮਸ਼ਾਕੇ ਆਪਣਾ ਜੀਵਨ ਸਫਲਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ